Satnam Waheguru Sahib JIO. ਭੁਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰਿ ਨਾਹੁ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸ਼ਾਹੋ। ਔਟ ਗੋਵਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਵਿਖਿਆ ਪੋਹਿ ਨ ਸਕਈ, ਮਿਲ ਸਾਧੂ ਗੁਣ ਗਾਹੋ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹੋ। ਕਰ ਗਹਿ ਲੀਨੀ ਪਾਰਬ੍ਰਹਮ, ਬਹੁੜ ਨ ਵਿਛੁੜੀਆਹੋ। ਬਾਰ ਜਾਉ ਲਖ ਬੇਰੀਆਂ, ਹਰ ਸੱਜਣ ਅਗਮ ਅਗਾਹੋ। ਸ਼ਰਮ ਪਈ ਨਾਰਾਇਣੈ, ਨਾਨਕ ਦਰ ਪਈਆਹੋ। ਪੋਖ ਸੋਹੰਦਾ ਸਰਬ ਸੁਖ, ਜਿਸ ਬਖਸ਼ੇ ਵੇਪਰਵਾਹੋ। ਪੋਖ ਸੋਹੰਦਾ ਸਰਬ ਸੁਖ, ਜਿਸ ਬਖਸ਼ੇ ਵੇਪਰਵਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਸਤਸੰਗੀ ਜਨੋ, ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਇਹ ਮਹੀਨਾ ਜਿਸ ਦੀ ਸ਼ੁਰੂਆਤ ਅੱਜ ਹੋਈ ਹੈ, ਇਸ ਨੂੰ ਪੋਹ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜੋ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ 12 ਮਾਹ ਦੀ ਰਚਨਾ ਕੀਤੀ ਹੈ, ਇਸ ਬਾਣੀ ਵਿੱਚ ਮਹਾਰਾਜ ਨੇ ਇਸ ਨੂੰ ਪੋਖ ਦੇ ਨਾਮ ਨਾਲ ਉਚਾਰਨ ਕੀਤਾ ਹੈ। ਤੇ ਇਸ ਮਹੀਨੇ ਦੇ ਪ੍ਰਥਾਈ ਜੋ ਸ਼ਬਦ ਹੁਣੇ ਆਪਾਂ ਸਰਵਣ ਕੀਤਾ, ਉਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਆਓ ਜੀ, ਵਿਚਾਰ ਦੀ ਆਰੰਭਤਾ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਬੁਲਾਈਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰ ਨਾਹੁ। ਪੋਖ ਭਾਵ ਕਿ ਪੋਹ ਪੋਹ, ਫਿਰ ਉਸ ਤੋਂ ਬਾਅਦ ਮਹਾਰਾਜ ਨੇ ਤੁਖਾਰ ਵੀ ਉਚਾਰਨ ਕੀਤਾ ਹੈ। ਤੁਖਾਰ ਕਠੋਰਤਾ ਨੂੰ ਕਹਿੰਦੇ ਹਾਂ, ਕੱਕਰ ਨੂੰ ਕਹਿੰਦੇ ਹਾਂ। ਮਹਾਰਾਜ ਦੱਸਦੇ ਹਨ ਕਿ ਉਹ ਗੁਰਮੁਖ ਰੂਹਾਂ ਨੂੰ, ਉਹ ਗੁਰਮੁਖ ਜੀਵਾਂ ਨੂੰ ਇਹ ਪੋਹ ਦੇ ਮਹੀਨੇ ਦੀ ਕਠੋਰਤਾ ਨਹੀਂ ਵਿਆਪਦੀ। ਭਾਵ ਉਹਨਾਂ ਨੂੰ ਫਿਰ ਇਹ ਠੰਡ ਉਹਨਾਂ ਦੇ ਸਰੀਰ ਉੱਤੇ ਅਸਰ ਨਹੀਂ ਕਰਦੀ ਜਿਨ੍ਹਾਂ ਦੇ ਕੰਠ ਤੇ ਪਰਮਾਤਮਾ ਦਾ ਨਾਮ ਵਸਿਆ ਹੈ। ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਇਹ ਪੋਹ ਦਾ ਮਹੀਨਾ ਜੋ ਕਿ ਸ਼ਹਾਦਤਾਂ ਦਾ ਮਹੀਨਾ ਵੀ ਹੈ, ਇਸ ਮਹੀਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਸਰਬੰਸ ਦਾਨ ਕੀਤਾ, ਸਰਬੰਸ ਸਾਡੇ ਦੇ ਉੱਤੇ ਵਾਰ ਦਿੱਤਾ, ਮਹਾਰਾਜ ਜੀ ਦੇ ਮਾਤਾ, ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਦੋ ਵੱਡੇ ਬੱਚੇ ਜੋ ਕਿ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ ਸਨ ਤੇ ਦੋ ਨਿੱਕੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਕਿਵੇਂ ਠੰਡੇ ਬੁਰਜ ਵਿੱਚ ਰਹਿ ਕੇ ਆਪਣੀਆਂ ਰਾਤਾਂ ਗੁਜ਼ਾਰਦੇ ਹਨ। ਪਰ ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ ਬਾਹਰੀ ਤੌਰ 'ਤੇ ਤਾਂ ਉਹਨਾਂ ਨੂੰ ਠੰਡ ਜ਼ਰੂਰ ਮਹਿਸੂਸ ਹੋਈ ਹੋਵੇਗੀ, ਪਰ ਉਹਨਾਂ ਦੇ ਅੰਦਰ, ਉਹਨਾਂ ਦੇ ਕੰਠ ਉੱਤੇ ਪਰਮਾਤਮਾ ਦਾ ਨਾਮ ਵਸਣ ਕਰਕੇ ਉਹਨਾਂ ਨੇ ਇਸ ਠੰਡ ਨੂੰ ਵੀ ਸਹਾਰ ਲਿਆ। ਭਾਵ ਉਹਨਾਂ ਉੱਤੇ ਇਸ ਠੰਡ ਦਾ ਉਹ ਅਸਰ ਨਾ ਹੋਇਆ ਜਿਸ ਕਰਕੇ ਉਹ ਡੋਲ ਜਾਣ। ਸੋ ਮਹਾਰਾਜ ਗੁਰੂ ਅਰਜਨ ਪਾਤਸ਼ਾਹ ਜੀ ਇਹੀ ਸਮਝਾਉਣਾ ਕਰਦੇ ਹਨ ਕਿ ਜੋ ਪਰਮਾਤਮਾ ਦਾ ਨਾਮ ਜਪਦੇ ਹਨ, ਜਿਨ੍ਹਾਂ ਦੇ ਮੂੰਹ ਤੇ, ਜਿਨ੍ਹਾਂ ਦੇ ਕੰਠ ਤੇ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਹੈ, ਫਿਰ ਉਹਨਾਂ ਨੂੰ ਇਹ ਮਹੀਨੇ ਦੀ ਕਠੋਰਤਾ ਨਹੀਂ ਵਿਆਪਦੀ। ਮਨ ਬੇਧਿਆ ਚਰਨਾਰਬਿੰਦ ਦਰਸ਼ਨ ਲੱਗੜਾ ਸ਼ਾਹੋ। ਜਿਨ੍ਹਾਂ ਦਾ ਮਨ ਪਰਮਾਤਮਾ ਦੇ ਚਰਨਾਂ ਕਮਲਾਂ ਨਾਲ ਜੁੜਿਆ ਹੋਇਆ ਹੈ, ਬੰਨ੍ਹਿਆ ਹੋਇਆ ਹੈ ਤੇ ਜਿਨ੍ਹਾਂ ਨੂੰ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਹੈ। ਇੱਥੇ ਜੋ ਗੱਲ ਮਹਾਰਾਜ ਕਰਦੇ ਹਨ, ਇਹ ਵੀ ਗੁਰਮੁਖ ਜੀਆਂ ਨੂੰ ਸੰਬੋਧਿਤ ਹੋ ਕੇ ਹੀ ਮਹਾਰਾਜ ਨੇ ਇਸ ਪੰਕਤੀ ਨੂੰ ਉਚਾਰਿਆ ਹੈ। ਫਿਰ ਮਹਾਰਾਜ ਅਗਾਂਹ ਫਰਮਾਨ ਕਰਦੇ ਹਨ, ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ। ਜੋ ਜੀਵ ਪਰਮਾਤਮਾ ਦੇ ਨਾਮ ਨਾਲ ਜੁੜੇ ਹੋਏ ਹਨ, ਉਸ ਦੀ ਸੇਵਾ ਵਿੱਚ ਜੁੜੇ ਹੋਏ ਹਨ, ਤੇ ਫਿਰ ਉਹਨਾਂ ਦਾ ਓਟ ਆਸਰਾ ਵੀ ਉਸ ਪਰਮਾਤਮਾ ਉੱਤੇ ਹੀ ਹੁੰਦਾ ਹੈ। ਭਾਵ ਕਿ ਉਹ ਹੋਰ ਕਿਸੇ ਤੇ ਆਸ਼ਰਿਤ ਨਹੀਂ ਹੁੰਦੇ, ਉਹ ਫਿਰ ਪਰਮਾਤਮਾ ਦੀ ਤਾਂਘ ਵਿੱਚ ਹੀ ਰਹਿੰਦੇ ਹਨ, ਉਸੇ ਨਾਲ ਹੀ ਜੁੜੇ ਰਹਿੰਦੇ ਹਨ। ਜਿਵੇਂ ਉਸ ਪਰਮਾਤਮਾ ਦਾ ਹੁਕਮ ਹੁੰਦਾ ਹੈ, ਤਿਵੇਂ ਹੀ ਉਹ ਕਾਰ ਕਰਦੇ ਹਨ। ਬੇਸ਼ੱਕ ਇਸ ਸੰਸਾਰ ਤੇ ਜਾਂ ਫਿਰ ਇਸ ਦੁਨੀਆ ਵਿੱਚ ਆਪਾਂ ਜੋ ਕੁਝ ਦੇਖ ਰਹੇ ਹਾਂ, ਜੋ ਕੁਝ ਹੋ ਰਿਹਾ ਹੈ, ਉਸ ਪਰਮਾਤਮਾ ਦੇ ਹੁਕਮ ਵਿੱਚ ਹੀ ਹੈ। ਪਰ ਇਹ ਹੁਕਮ ਦੀ ਸਮਝ ਤਿੰਨਾਂ ਜੀਵਾਂ ਨੂੰ ਹੀ ਹੁੰਦੀ ਹੈ ਜੋ ਪਰਮਾਤਮਾ ਨਾਲ ਜੁੜਦੇ ਹਨ, ਜੋ ਇਹ ਜਾਣ ਲੈਂਦੇ ਹਨ ਕਿ ਜੋ ਕੁਝ ਹੋ ਰਿਹਾ ਹੈ ਉਹ ਪਰਮਾਤਮਾ ਹੀ ਕਰ ਰਿਹਾ ਹੈ। ਫਿਰ ਉਹਨਾਂ ਦਾ ਜੋ ਵੀ ਜੀਵਨ ਹੈ ਉਹ ਇੰਝ ਹੀ ਬਤੀਤ ਹੁੰਦਾ ਹੈ ਜਿਵੇਂ ਉਹ ਪਰਮਾਤਮਾ ਦੀ ਸੇਵਾ ਵਿੱਚ ਜੁੜੇ ਹੋਣ। ਵਿਖਿਆ ਪੋਹਿ ਨਾ ਸਕਈ ਮਿਲ ਸਾਧੂ ਗੁਣ ਗਾਹੋ। ਫਿਰ ਮਹਾਰਾਜ ਨੇ ਗੁਰੂ ਦੀ ਉਸਤਤ ਕੀਤੀ ਹੈ। ਸਾਧੂ ਦੀ ਉਸਤਤ ਵਿੱਚ ਮਹਾਰਾਜ ਉਚਾਰਨ ਕਰਦੇ ਹਨ ਕਿ ਉਹਨਾਂ ਨੂੰ ਮਾਇਆ ਦਾ ਪ੍ਰਭਾਵ ਨਹੀਂ ਪੈਂਦਾ। ਉਹਨਾਂ ਉੱਤੇ ਇਹ ਵਿਖਿਆ ਵਿਖਿਆ ਮਾਇਆ ਨੂੰ ਇਸ ਕਰਕੇ ਵੀ ਕਿਹਾ ਹੈ ਕਿ ਕਿਉਂਕਿ ਇਹ ਝੂਠੀ ਹੈ, ਕਿਉਂਕਿ ਬਿਖ ਤੋਂ ਮੁਰਾਦ ਝੂਠ ਹੁੰਦਾ ਹੈ। ਤੇ ਇੱਥੇ ਮਹਾਰਾਜ ਨੇ ਇਹੀ ਸੰਬੋਧਨ ਹੋ ਕੇ ਕਿਹਾ ਕਿ ਉਹਨਾਂ ਉੱਤੇ ਮਾਇਆ ਦਾ ਪ੍ਰਭਾਵ ਨਹੀਂ ਹੁੰਦਾ, ਜੋ ਸਾਧੂ ਦੇ ਨਾਲ ਜੁੜ ਜਾਂਦੇ ਹਨ, ਪਰਮਾਤਮਾ ਦੇ ਗੁਣ ਗਾਉਂਦੇ ਹਨ। ਸੋ ਇੱਥੇ ਮਹਾਰਾਜ ਨੇ ਸਾਧ ਸੰਗਤ ਦੀ ਗੱਲ ਕੀਤੀ ਹੈ ਕਿ ਸਾਧ ਸੰਗਤ ਵਿੱਚ ਜਾ ਕੇ ਜਦੋਂ ਪਰਮਾਤਮਾ ਦੇ ਗੁਣ ਗਾਏ ਜਾਂਦੇ ਹਨ ਤਾਂ ਫਿਰ ਮਾਇਆ ਦਾ ਅਸਰ ਉਹਨਾਂ ਜੀਆਂ ਉੱਤੇ ਨਹੀਂ ਹੁੰਦਾ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੋ। ਫਿਰ ਇੱਥੇ ਅਸਲ ਪਿਆਰ ਦੀ ਗੱਲ ਮਹਾਰਾਜ ਨੇ ਦਰਸਾਈ ਹੈ, ਕਿਉਂਕਿ ਆਪਾਂ ਜੋ ਜੀਵ ਲੋਕ ਵਿੱਚ ਜਾਂ ਮਾਤ ਲੋਕ ਵਿੱਚ ਆਪਾਂ ਕਹੀਏ ਕਿ ਜਿਸ ਕਿਸੇ ਨਾਲ ਵੀ ਪ੍ਰੇਮ ਪਾਉਂਦੇ ਹਾਂ, ਜਿਸ ਕਿਸੇ ਨਾਲ ਵੀ ਸਾਡੀ ਪ੍ਰੀਤ ਹੈ, ਉਹ ਪ੍ਰੀਤ ਝੂਠੀ ਹੈ, ਕਿਉਂਕਿ ਹਰ ਚੀਜ਼ ਜਦੋਂ ਮਾਇਆ ਦੇ ਪ੍ਰਭਾਵ ਹੇਠ ਹੈ ਤਾਂ ਉਹ ਬਿਨਸ ਜਾਣ ਵਾਲੀ ਪ੍ਰੀਤ ਹੋ ਸਕਦੀ ਹੈ, ਬਿਨਸ ਜਾਣ ਵਾਲਾ ਪਿਆਰ ਹੋ ਸਕਦਾ ਹੈ, ਬਿਨਸ ਜਾਣ ਵਾਲੀ ਖਿੱਚ ਹੋ ਸਕਦੀ ਹੈ। ਪਰ ਇੱਥੇ ਮਹਾਰਾਜ ਨੇ ਸਮਝਾਉਣਾ ਕੀਤਾ ਕਿ ਜਿਸ ਪਰਮਾਤਮਾ ਤੋਂ ਉਸ ਜੀਵ ਦਾ ਜਨਮ ਹੋਇਆ ਹੈ, ਉਸੇ ਵਿੱਚ ਹੀ ਉਹ ਮਿਲ ਜਾਂਦੀ ਹੈ। ਐਸੀ ਸੱਚੀ ਪ੍ਰੀਤ ਕਰਕੇ ਹੀ ਉਸ ਪਰਮਾਤਮਾ ਵਿੱਚ, ਐਸੀ ਸੱਚੀ ਪ੍ਰੀਤ ਨਾਲ ਹੀ ਪਰਮਾਤਮਾ ਵਿੱਚ ਜੁੜਿਆ ਜਾ ਸਕਦਾ ਹੈ, ਉਸ ਵਿੱਚ ਲੀਨ ਹੋਇਆ ਜਾ ਸਕਦਾ ਹੈ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨ ਵਿਛੁੜੀਆ ਹੋ। ਜਿਸ ਨੂੰ ਪਰਮਾਤਮਾ ਹੱਥ ਦੇ ਕੇ ਆਪਣੇ ਨਾਲ ਜੋੜ ਲੈਂਦਾ ਹੈ, ਆਪਣੇ ਚਰਨ ਕਮਲਾਂ ਨਾਲ ਜੋੜ ਲੈਂਦਾ ਹੈ, ਤਾਂ ਫਿਰ ਉਹ ਜੀਵ ਇਸਤਰੀਆਂ ਮੁੜ ਤੋਂ ਨਹੀਂ ਵਿਛੜਦੀਆਂ। ਫਿਰ ਉਹਨਾਂ ਦਾ ਵਿਛੋੜਾ ਉਸ ਪਰਮਾਤਮਾ ਤੋਂ ਨਹੀਂ ਹੁੰਦਾ, ਜੋ ਜੀਵ ਪਰਮਾਤਮਾ ਦੇ ਹੱਥ ਦੇਣ ਕਰਕੇ, ਭਾਵ ਪਰਮਾਤਮਾ ਜਦੋਂ ਜਿਨ੍ਹਾਂ ਨੂੰ ਆਪਣੇ ਨਾਲ ਰਲਾ ਲੈਂਦਾ ਹੈ, ਮਿਲਾ ਲੈਂਦਾ ਹੈ, ਤਾਂ ਫਿਰ ਉਹ ਜੀਵ ਮੁੜ ਤੋਂ ਨਹੀਂ ਵਿਛੜਦੇ। ਬਾਰ ਜਾਉ ਲੱਖ ਬੇਰੀਆਂ ਹਰ ਸੱਜਣ ਅਗਮ ਅਗਾਹੋ। ਫਿਰ ਮਹਾਰਾਜ ਨੇ ਬਲਿਹਾਰ ਜਾਣ ਦੀ ਗੱਲ ਕੀਤੀ ਹੈ। ਜਿਵੇਂ ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਬਾਰਨੇ ਬਲਿਹਾਰਨੈ ਲੱਖ ਬਰੀਆ। ਇੱਥੇ ਵੀ ਮਹਾਰਾਜ ਨੇ ਲੱਖਾਂ ਵੇਰੀ ਉਸ ਪਰਮਾਤਮਾ ਤੋਂ ਬਲਿਹਾਰ ਜਾਣ ਦੀ ਗੱਲ ਕੀਤੀ ਹੈ। ਇੱਥੇ ਮਹਾਰਾਜ ਨੇ ਬਲਿਹਾਰ ਜਾਣ ਦੇ ਨਾਲ ਨਾਲ ਪਰਮਾਤਮਾ ਦੇ ਨਾਵਾਂ ਦੀ ਗੱਲ ਵੀ ਕੀਤੀ ਹੈ, ਪਰਮਾਤਮਾ ਦੇ ਗੁਣਾਂ ਦੀ ਗੱਲ ਵੀ ਕੀਤੀ ਹੈ, ਕਿਉਂਕਿ ਪਰਮਾਤਮਾ ਦੇ ਜਿਤਨੇ ਵੀ ਨਾਮ ਹਨ ਉਹ ਪਰਮਾਤਮਾ ਦੇ ਗੁਣ ਹੀ ਦਰਸਾਉਂਦੇ ਹਨ। ਸੋ ਇੱਥੇ ਮਹਾਰਾਜ ਨੇ ਪਰਮਾਤਮਾ ਨੂੰ ਸੱਜਣ ਆਖਿਆ ਹੈ। ਸੱਜਣ ਉਸ ਨੂੰ ਕਹਿੰਦੇ ਹਾਂ ਜੋ ਸਾਡੇ ਚੰਗੇ ਲਈ ਸਾਡੀ ਭਲਾਈ ਦਾ ਕੰਮ ਕਰੇ, ਸਾਡੇ ਚੰਗੇ ਵਿੱਚ ਸਾਡੇ ਨਾਲ ਖੜ੍ਹਾ ਹੋਵੇ, ਸਾਡਾ ਸਹਾਈ ਹੋਵੇ। ਅਗਮ ਭਾਵ ਕਿ ਜਿਸ ਦੀ ਡੂੰਘਾਈ ਕੋਈ ਨਾਪ ਨਹੀਂ ਸਕਦਾ, ਜੋ ਇਤਨਾ ਡੂੰਘਾ ਹੈ, ਇਤਨਾ ਵਿਸ਼ਾਲ ਹੈ, ਜਿਸ ਨੂੰ ਕੋਈ ਨਾਪ ਨਹੀਂ ਸਕਦਾ, ਜਿਸ ਬਾਰੇ ਕੋਈ ਇਹ ਨਹੀਂ ਕਹਿ ਸਕਦਾ ਕਿ ਪਰਮਾਤਮਾ ਕਿਤਨਾ ਵਿਸ਼ਾਲ, ਕਿਤਨਾ ਗਹਿਰਾ ਹੈ। ਅਗਾਹੋ ਭਾਵ ਕਿ ਉਸ ਦਾ ਉਰਲਾ ਤੇ ਪਰਲਾ ਬੰਨਾ ਵੀ ਕੋਈ ਜਾਣ ਨਹੀਂ ਸਕਦਾ। ਉਹ ਪਰਮਾਤਮਾ ਦੇ ਨਾਲ ਜੇਕਰ ਕੋਈ ਜੁੜਿਆ ਹੈ ਤਾਂ ਫਿਰ ਉਹ ਪਰਮਾਤਮਾ ਤੋਂ ਲੱਖਾਂ ਵੇਰੀ ਕੁਰਬਾਨ ਜਾਂਦਾ ਹੈ। ਸ਼ਰਨ ਪਈ ਨਾਰਾਇਣ ਨਾਨਕ ਦਰ ਪਈਆ ਹੋ। ਇੱਥੇ ਪਰਮਾਤਮਾ ਦੇ ਦਰ ਨਾਲ ਜੁੜਨ ਵਾਲੇ ਜੀਵਾਂ ਦੀ ਗੱਲ ਕੀਤੀ ਹੈ। ਜੋ ਜੀਵ ਉਸ ਦੇ ਦਰ ਤੇ ਜੁੜ ਜਾਂਦੇ ਹਨ, ਉਸ ਤੇ ਆਸ਼ਰਿਤ ਹੋ ਜਾਂਦੇ ਹਨ, ਤਾਂ ਪਰਮਾਤਮਾ ਉਹਨਾਂ ਦੀ ਲੱਜ ਪੱਤ ਆਪ ਰੱਖਦਾ ਹੈ। ਕਿਉਂਕਿ ਆਪਾਂ ਗੁਰਬਾਣੀ ਵਿੱਚ ਵੀ ਪੜ੍ਹਦੇ ਹਾਂ ਕਿ ਜੋ ਜੀਵ ਪਰਮਾਤਮਾ ਦੇ ਨਾਲ ਜੁੜੇ ਹੋਏ ਹਨ, ਉਹ ਆਪਣੇ ਆਪ ਨੂੰ ਬੜਾ ਹੀ ਨੀਵਾਂ ਵਿਖਾਉਂਦੇ ਹਨ। ਤੇ ਜਦੋਂ ਆਪਾਂ ਨਿਮਰਤਾ ਵਿੱਚ ਆ ਜਾਂਦੇ ਹਾਂ ਤਾਂ ਫਿਰ ਸਾਡੇ ਸਾਰੇ ਕੰਮ ਪਰਮਾਤਮਾ ਆਪ ਕਰਦਾ ਹੈ। ਪੋਖ ਸੋਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਫਿਰ ਅਖੀਰ ਵਿੱਚ ਮਹਾਰਾਜ ਨੇ ਸਾਨੂੰ ਸਮਝਾਉਣਾ ਕੀਤਾ ਕਿ ਜੋ ਜੀਵ ਉਸ ਪਰਮਾਤਮਾ ਦੇ ਹੁਕਮ ਵਿੱਚ ਚੱਲ ਰਿਹਾ ਹੈ, ਤਾਂ ਉਸ ਨਾਲ ਜੁੜਨ ਕਰਕੇ, ਉਸ ਦੇ ਹੁਕਮਾਂ ਨੂੰ ਮੰਨਣ ਕਰਕੇ ਉਸ ਲਈ ਇਹ ਮਹੀਨਾ ਚੰਗਾ ਹੋ ਜਾਂਦਾ ਹੈ, ਉਸ ਨੂੰ ਸਾਰੇ ਸੁੱਖ ਮਿਲ ਜਾਂਦੇ ਹਨ। ਬੇਸ਼ੱਕ ਧਨ ਦੌਲਤ ਤਾਂ ਇੱਕ ਮਾਮੂਲੀ ਜਿਹੀ ਗੱਲ ਹੈ, ਫਿਰ ਜੋ ਸੁੱਖ ਨੂੰ ਭਾਲਣ ਲਈ ਲੋਕ ਬੜੇ ਬੜੇ ਹੀ ਕਾਰਜ ਕਰਦੇ ਹਨ, ਭਾਵ ਕਿ ਕੋਈ ਪਹਾੜਾਂ 'ਤੇ ਜਾ ਕੇ ਸੁੱਖ ਲੱਭਦਾ ਹੈ, ਕੋਈ ਇਕਾਂਤ ਵਿੱਚ ਜਾ ਕੇ ਸੁੱਖ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਪਰ ਜੋ ਅਸਲ ਸੁੱਖ ਹੈ, ਜੋ ਆਤਮਿਕ ਸੁੱਖ ਹੈ, ਜੋ ਸਭ ਤੋਂ ਸ੍ਰੇਸ਼ਟ ਸੁੱਖ ਹੈ, ਉਹ ਸੁੱਖ ਪਰਮਾਤਮਾ ਦੇ ਦਰ 'ਤੇ ਹੀ ਮਿਲਦਾ ਹੈ। ਤੇ ਇਹ ਕਿਰਪਾ ਜਦੋਂ ਪਰਮਾਤਮਾ ਵੱਲੋਂ ਆਪ ਹੁੰਦੀ ਹੈ, ਉਹ ਬੇਪਰਵਾਹ ਪ੍ਰੀਤਮ ਜਦੋਂ ਕਿਸੇ ਉੱਤੇ ਕਿਰਪਾ ਕਰ ਦਿੰਦਾ ਹੈ ਤਾਂ ਫਿਰ ਉਸ ਨੂੰ ਇਸ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ। ਉਹ ਫਿਰ ਜੀਵ ਕਦੇ ਵੀ ਕਿਸੇ ਦੁੱਖ ਤੋਂ ਦੁਖੀ ਨਹੀਂ ਹੋ ਸਕਦਾ। ਸੋ ਇਹ ਜੋ ਸ਼ਬਦ ਦੀ ਵਿਚਾਰ ਆਪਾਂ ਸਰਵਣ ਕੀਤੀ, ਇਹ ਬੜੇ ਹੀ ਸੰਖੇਪ ਵਿੱਚ ਆਪਾਂ ਸਰਵਣ ਕੀਤੀ ਹੈ, ਕਿਉਂਕਿ ਜੇਕਰ ਆਪਾਂ ਬੜੀ ਹੀ ਡੂੰਘਿਆਈ ਵਿੱਚ ਜਾਈਏ ਤਾਂ ਇਸ ਸ਼ਬਦ ਨੂੰ ਸਰਵਣ ਕਰਨ ਲਈ ਸਾਨੂੰ ਬਹੁਤ ਸਮਾਂ ਚਾਹੀਦਾ ਹੈ। ਪਰ ਜਿਤਨਾ ਵੀ ਇਸ ਸ਼ਬਦ ਤੋਂ ਹੁਣੇ ਆਪਾਂ ਸਿੱਖਿਆ ਹੈ, ਸਮਝਿਆ ਹੈ, ਤੇ ਜੇਕਰ ਆਪਾਂ ਇਸ ਨੂੰ ਹੀ ਆਪਣੇ ਜੀਵਨ ਵਿੱਚ ਢਾਲ ਲੈਂਦੇ ਹਾਂ ਤਾਂ ਅਸੀਂ ਵੀ ਪਰਮਾਤਮਾ ਦੇ ਖੁਸ਼ੀ ਦਾ ਪਾਤਰ ਬਣ ਸਕਦੇ ਹਾਂ। ਸਾਨੂੰ ਵੀ ਉਹ ਆਨੰਦ ਪ੍ਰਾਪਤ ਹੋ ਸਕਦਾ ਹੈ ਜੋ ਅਸਲ ਸੁੱਖ ਹੈ, ਅਸਲ ਆਨੰਦ ਹੈ, ਕਿਉਂਕਿ ਗੁਰਬਾਣੀ ਦਾ ਫਰਮਾਨ ਵੀ ਹੈ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ। ਪਰਮਾਤਮਾ ਦੀ ਜੇਕਰ ਆਪਾਂ ਸ਼ਰਨ ਲੈਂਦੇ ਹਾਂ ਤਾਂ ਹੀ ਸਾਨੂੰ ਸਦਾ ਵਾਸਤੇ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਸੋ ਆਓ ਜੀ, ਵਿਚਾਰ ਦੀ ਸਮਾਪਤੀ ਤੇ ਵੀ ਇੱਕ ਵਾਰ ਗੱਜ ਵੱਜ ਕੇ ਫਤਿਹ ਦੀ ਸਾਂਝ ਕਰ ਲਈਏ। ਬੁਲਾਈਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।